ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਭੰਡਾਰੇ ਵਾਲੇ ਚਣੇ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਚਣੇ ਲਏ ਸੀ। ਚਣਿਆਂ ਨੂੰ ਆਪਾਂ 5-7 ਘੰਟੇ ਭਿਉਂ ਕੇ ਰੱਖ ਛੱਡਿਆ ਸੀ ਤੇ ਹੁਣ ਅਸੀਂ ਇਹਨਾਂ ਦੇ ਵਿੱਚੋਂ ਪਾਣੀ ਕੱਢ ਕੇ ਇੱਕ ਬੋਲ ਦੇ ਵਿੱਚ ਪਾ ਲਿਆ ਸੀ। ਹੁਣ ਅਸੀਂ ਮਸਾਲਿਆਂ ਨੂੰ ਘੋਲ ਕੇ ਰੱਖਾਂਗੇ। ਤੇ ਇੱਥੇ ਆਪਾਂ ਪੌਣਾ ਕੁ ਚਮਚਾ ਨਮਕ ਲਿਆ ਸੀ। ਅੱਧਾ ਚਮਚ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਅੱਧਾ ਚਮਚ ਪਾਵਾਂਗੇ ਇੱਥੇ ਸਾਬਤ ਧਨੀਏ ਨੂੰ ਅਸੀਂ ਦਰਦਰਾ ਜਿਹਾ ਕਰ ਲਿਆ ਸੀ। ਇੱਕ ਚਮਚਾ ਪਾਵਾਂਗੇ ਆਪਾਂ ਧਨੀਏ ਦਾ ਪਾਊਡਰ। ਇੱਕ ਚਮਚਾ ਪਾਵਾਂਗੇ ਗਰਮ ਮਸਾਲਾ। ਇੱਕ ਚਮਚਾ ਪਾਵਾਂਗੇ ਆਮਚੂਰ ਦਾ ਪਾਊਡਰ। ਇੱਕ ਚਮਚਾ ਪਾਵਾਂਗੇ ਲਾਲ ਮਿਰਚ ਦਾ ਪਾਊਡਰ। ਅੱਧੇ ਤੋਂ ਵੀ ਘੱਟ ਪਾਵਾਂਗੇ ਕਸ਼ਮੀਰੀ ਮਿਰਚ ਦਾ ਪਾਊਡਰ। ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ। ਤੇ ਹੁਣ ਅਸੀਂ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਤੇ ਆਪਾਂ ਸੁੱਕੇ ਛੋਲੇ ਬਣਾਉਣੇ ਹੋਣ ਤੇ ਮਸਾਲਾ ਅਸੀਂ ਭਿਉਂ ਕੇ ਬਣਾਈਏ ਤੇ ਮਸਾਲਾ ਜਿਹੜਾ ਉਹ ਫੁੱਲ ਜਾਂਦਾ ਹੈ ਤੇ ਛੋਲੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਮਸਾਲੇ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਅੱਧਾ ਕੱਪ ਪਾਣੀ ਪਾ ਕੇ ਤੇ ਮਸਾਲਿਆਂ ਨੂੰ ਅਸੀਂ ਘੋਲ ਲਵਾਂਗੇ। ਤੇ ਮਸਾਲਿਆਂ ਨੂੰ ਅਸੀਂ 3-4 ਮਿੰਟ ਵਾਸਤੇ ਘੋਲ ਕੇ ਰੱਖ ਦੇਵਾਂਗੇ ਤੇ ਮਸਾਲੇ ਫੁੱਲ ਜਾਣਗੇ। ਤੇ ਆ ਤੁਸੀਂ ਦੇਖ ਸਕਦੇ ਮਸਾਲੇ ਬਹੁਤ ਵਧੀਆ ਇਹ ਘੁਲ ਗਏ ਆ। ਤੇ ਹੁਣ ਅਸੀਂ ਇਹਨੂੰ ਮਸਾਲਿਆਂ ਨੂੰ ਘੋਲ ਕੇ ਰੱਖ ਦੇਵਾਂਗੇ ਤੇ ਹੁਣ ਅਸੀਂ ਤੜਕੇ ਦੀ ਤਿਆਰੀ ਕਰਾਂਗੇ। ਚਣਿਆਂ ਨੂੰ ਬਣਾਵਾਂਗੇ ਅਸੀਂ ਤੜਕੇ ਨੂੰ ਕੁੱਕਰ ਦੇ ਵਿੱਚ। ਤੇ ਇੱਥੇ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਸਰ੍ਹੋਂ ਦੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇ ਇੱਥੇ ਮੈਂ ਕੜਛੀ ਕੁ ਤੇਲ ਪਾਵਾਂਗੀ। ਤੇਲ ਨੂੰ ਅਸੀਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ ਤੇ ਇੱਕ ਚਮਚੇ ਦਾ ਜੀਰਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ ਤੇ ਨਾਲ ਹੀ ਅਸੀਂ ਥੋੜੀ ਜਿਹੀ ਹਿੰਗ ਪਾ ਦੇਵਾਂਗੇ। ਹਿੰਗ ਪਾ ਕੇ ਬਹੁਤ ਟੇਸਟ ਵਧੀਆ ਆਉਂਦਾ ਹੈ ਚਣਿਆਂ ਦੇ ਵਿੱਚ, Pangoor 'ਚ। ਜੀਰਾ ਤੜਕਿਆ ਗਿਆ। ਇੱਥੇ ਲਿਆ ਸੀ ਅਦਰਕ ਨੂੰ ਆਪਾਂ ਕੱਦੂਕਸ ਕਰ ਲਿਆ ਸੀ। ਅਦਰਕ ਨੂੰ ਅਸੀਂ ਭੁੰਨ ਲਵਾਂਗੇ।
ਅਦਰਕ ਨੂੰ ਅਸੀਂ 2 ਮਿੰਟ ਭੁੰਨ ਲਿਆ ਸੀ ਤੇ ਇੱਥੇ ਲਈ ਸੀ ਆਪਾਂ ਟਮਾਟਰਾਂ ਦੀ ਪਿਊਰੀ। ਇੱਥੇ ਦੋ ਟਮਾਟਰਾਂ ਨੂੰ ਅਸੀਂ ਗ੍ਰਾਈਂਡ ਕਰ ਲਿਆ ਸੀ ਤੇ ਟਮਾਟਰ ਪਾ ਕੇ ਇਹਨੇ ਵੀ ਤੜਕੇ ਦੇ ਵਿੱਚ ਅਸੀਂ 2-3 ਮਿੰਟ ਵਾਸਤੇ ਭੁੰਨਾਂਗੇ। ਟਮਾਟਰਾਂ ਨੂੰ ਅਸੀਂ ਭੁੰਨ ਲਿਆ ਸੀ ਤੇ ਜਿਹੜਾ ਅਸੀਂ ਮਸਾਲੇ ਨੂੰ ਘੋਲ ਕੇ ਰੱਖਿਆ ਸੀ, ਉਹਨੂੰ ਅਸੀਂ ਪਾ ਦੇਵਾਂਗੇ। ਮਸਾਲੇ ਪਾ ਕੇ ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ ਮਸਾਲਿਆਂ ਨੂੰ ਅਸੀਂ ਹੁਣ 2-3 ਮਿੰਟ ਵਾਸਤੇ ਇਹਨਾਂ ਨੂੰ ਵੀ ਪਕਾ ਲਵਾਂਗੇ। ਮਸਾਲਿਆਂ ਦਾ ਕਲਰ ਨਿਕਲ ਜੇਗਾ। ਮਸਾਲੇ ਨੇ ਤੇਲ ਛੱਡ ਦਿੱਤਾ ਤੇ ਮਸਾਲਾ ਇੱਥੋਂ ਪਤਾ ਲੱਗ ਜਾਂਦਾ ਮਸਾਲਾ ਭੁੰਨ ਹੋ ਗਿਆ। ਇੱਥੇ ਮੈਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਤੇ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਹੁਣ ਚਣਿਆਂ ਨੂੰ ਪਾ ਦੇਵਾਂਗੇ। ਤੇ ਚਣੇ ਅਸੀਂ ਬਣਾਉਣ ਲੱਗੇ ਆ ਬਿਨਾਂ ਉਬਾਲਣ ਤੋਂ। ਤੇ ਹੁਣ ਅਸੀਂ ਇਹਨੂੰ 3-4 ਮਿੰਟ ਵਾਸਤੇ ਤੜਕੇ ਦੇ ਵਿੱਚ ਚਣਿਆਂ ਨੂੰ ਪੱਕਣ ਦੇਵਾਂਗੇ। ਤੇ ਬਿਨਾਂ ਉਬਾਲ ਤੋਂ ਵੀ ਚਣੇ ਜਿਹੜੇ ਬਹੁਤ ਵਧੀਆ ਬਣ ਜਾਂਦੇ ਤੇ ਬਹੁਤ ਵਧੀਆ ਤਰੀਕੇ ਨਾਲ ਗਲ ਵੀ ਜਾਂਦੇ ਚਣੇ। ਚਣਿਆਂ ਨੂੰ ਅਸੀਂ 5 ਕੁ ਮਿੰਟ ਪਕਾ ਲਿਆ ਸੀ ਤੇ ਹੁਣ ਇਹਦੇ ਵਿੱਚ ਅਸੀਂ ਪਾਣੀ ਪਾ ਦੇਵਾਂਗੇ। ਪਾਣੀ ਅਸੀਂ ਗਲਾਸ ਤੋਂ ਉੱਪਰ ਹੀ ਪਾਣੀ ਪਾਇਆ ਸੀ। ਤੇ ਹੁਣ ਅਸੀਂ ਇਹਨੂੰ ਤਿੰਨ ਤੋਂ ਚਾਰ ਵਿਸਲਾਂ ਆਉਣ ਦੇਵਾਂਗੇ ਤੇ ਕੁੱਕਰ ਦਾ ਢੱਕਣ ਲਾ ਦੇਵਾਂਗੇ। ਇੱਧਰ ਬਣ ਗਏ ਜੀ ਸਾਡੇ ਚਣੇ ਤੇ ਹੁਣ ਅਸੀਂ ਨਾਲ ਹੀ ਕੜਾਹ ਦੀ ਤਿਆਰੀ ਕਰ ਲਵਾਂਗੇ। ਤੇ ਇੱਥੇ ਲਿਆ ਸੀ ਆਪਾਂ ਸੂਜੀ ਤੇ ਸੂਜੀ ਦਾ ਕੜਾਹ ਆਪਾਂ ਬਣਾਵਾਂਗੇ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਕੜਾਹੀ ਰੱਖਾਂਗੇ ਗੈਸ ਉੱਪਰ। ਇੱਕ ਕੌਲੀ ਅਸੀਂ ਸੂਜੀ ਲਈ ਸੀ ਤੇ ਇੱਕ ਕੌਲੀ ਅਸੀਂ ਲਵਾਂਗੇ ਘਿਓ ਦੀ ਤੇ ਘਿਓ ਹੁਣ ਅਸੀਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇ ਲੋ ਫਲੇਮ ਤੇ ਅਸੀਂ ਇਹਨੂੰ ਸੂਜੀ ਪਾ ਕੇ ਤੇ ਇਹਨੂੰ ਆਪਾਂ ਘਿਓ ਦੇ ਵਿੱਚ ਭੁੰਨਾਂਗੇ। ਹਾਈ ਫਲੇਮ ਤੇ ਨਹੀਂ ਅਸੀਂ ਇਹਨੂੰ ਭੁੰਨਣਾ ਰਵੇ ਨੂੰ। ਹੁਣ ਅਸੀਂ ਕੜਾਹ ਵਾਸਤੇ ਪਾਣੀ ਗਰਮ ਕਰ ਲਵਾਂਗੇ। ਇੱਕ ਕੌਲੀ ਰਵੇ ਦੀ ਲਈ ਸੀ ਤੇ ਚਾਰ ਕੌਲੀਆਂ ਅਸੀਂ ਪਾਣੀ ਲਿਆ ਸੀ। ਪਾਣੀ ਨੂੰ ਗਰਮ ਕਰਕੇ ਪਾਉਣਾ ਕੜਾਹ ਦੇ ਵਿੱਚ। ਸੂਜੀ ਭੁੰਨਦੇ ਨੂੰ ਸਾਨੂੰ 10 ਤੋਂ 12 ਮਿੰਟ ਹੋ ਗਏ ਸੀ। ਸੂਜੀ ਭੁੰਨ ਕੇ ਤਿਆਰ ਹੋ ਗਈ ਤੇ ਇਸ ਤੋਂ ਪਤਾ ਚੱਲ ਜਾਂਦਾ ਸੂਜੀ ਭੁੰਨਣ ਦਾ ਤਰੀਕਾ, ਜਿਹੜਾ ਉੱਪਰ ਘਿਓ ਆ ਜਾਂਦਾ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਸੂਜੀ ਭੁੱਜ ਗਈ। ਇੱਥੇ ਮੈਂ ਡਰਾਈ ਫਰੂਟ ਲਿਆ ਸੀ, ਬਦਾਮ, ਕਾਜੂ, ਸੌਗੀ ਤੇ ਇੱਥੇ ਮੈਂ ਗਿਰੀਆਂ ਨੂੰ, ਬਦਾਮ ਗਿਰੀਆਂ ਨੂੰ ਬਰੀਕ ਬਰੀਕ ਅਸੀਂ ਕੱਟ ਲਿਆ ਸੀ।
ਖੋਪੇ ਦੀਆਂ ਗਿਰੀਆਂ ਨੂੰ, ਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ। ਆਪਾਂ ਪਹਿਲੇ ਭੁੰਨੀਆਂ ਨਹੀਂ ਸੀ, ਆਪਾਂ ਰਵੇ ਦੇ ਵਿੱਚ ਹੀ ਇਹਨਾਂ ਨੂੰ ਭੁੰਨ ਕੇ ਤੇ ਇਹ ਕਰੰਚੀ ਜਿਹੀਆਂ ਹੋ ਜਾਣਗੀਆਂ। 2 ਮਿੰਟ ਹੋ ਗਏ ਸੀ ਇਹਨਾਂ ਨੂੰ ਭੁੰਨਦਿਆਂ ਨੂੰ। ਤੇ ਇੱਥੇ ਆਪਾਂ ਲਿਆ ਸੀ ਕਲਰ, ਫੂਡ ਕਲਰ ਲਿਆ ਸੀ, 1 ਪਿੰਚ ਅਸੀਂ ਫੂਡ ਕਲਰ ਪਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਖੰਡ ਪਾ ਦੇਵਾਂਗੇ। ਆਪਾਂ ਚਾਹਣੀ ਦੇ ਵਿੱਚ ਖੰਡ ਨਹੀਂ ਸੀ ਪਾਈ। ਖੰਡ ਪਾ ਕੇ ਅਸੀਂ ਹੁਣ ਨਾਲ ਹੀ ਇਹਦੇ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ ਤੇ ਗੈਸ ਦਾ ਆਪਾਂ ਫਲੇਮ ਲੋ ਤੋਂ ਹਾਈ ਕਰ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਥੋੜੀ ਦੇਰ ਵਾਸਤੇ। ਹੁਣ ਅਸੀਂ ਢੱਕਣ ਚੁੱਕ ਕੇ ਦੇਖ ਲਵਾਂਗੇ। ਤੇ ਹੁਣ ਇੱਥੇ ਮੈਂ ਗੈਸ ਨੂੰ ਲੋ ਕਰਤਾ ਸੀ ਤੇ ਲੋ ਗੈਸ ਤੇ ਆਪਾਂ ਹੁਣ ਇਹਨੂੰ ਪਕਾਵਾਂਗੇ। ਤੇ ਜੇ ਤੁਸੀਂ ਨਰਮ ਰੱਖਣਾ ਚਾਹੋਗੇ ਤਾਂ ਤੁਸੀਂ ਨਰਮ ਵੀ ਰੱਖ ਸਕਦੇ, ਜੇ ਤੁਸੀਂ ਇਹ ਤੋਂ ਹੋਰ ਗਾੜਾ ਕਰਨਾ ਤੇ ਆਪਾਂ ਗਾੜਾ ਵੀ ਇਹਨੂੰ ਕਰ ਸਕਦੇ। ਹੋਰ 2 ਮਿੰਟ ਵਾਸਤੇ ਹੋਰ ਇਹਨੂੰ ਪਕਾ ਲਵਾਂਗੇ। ਕੜਾਹ ਸਾਡਾ ਬਣ ਕੇ ਤਿਆਰ ਆ ਤੇ ਬਹੁਤ ਵਧੀਆ ਕੜਾਹ ਬਣ ਗਿਆ ਹੈ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਹੁਣ ਅਸੀਂ ਚਣਿਆਂ ਨੂੰ ਚੈੱਕ ਕਰ ਲਵਾਂਗੇ। ਚਣਿਆਂ ਨੂੰ 3 ਤੋਂ 4 ਵਿਸਲਾਂ ਆ ਗਈਆਂ ਸੀ ਤੇ ਚਣਿਆਂ ਨੂੰ ਹੁਣ ਅਸੀਂ ਖੋਲ ਕੇ ਦੇਖਾਂਗੇ। ਚਣਿਆਂ 'ਚੋਂ ਪਾਣੀ ਸਾਰਾ ਸੁੱਕ ਗਿਆ ਤੇ ਚਣੇ ਵੇਖੋ ਕਿੰਨੇ ਮਸਾਲੇਦਾਰ ਲਿਪਟੇ ਹੋਏ ਚਣੇ ਮਸਾਲੇ ਦੇ ਨਾਲ। ਤੇ ਬਿਨਾਂ ਬਾਲਣ ਤੋਂ ਵੀ ਚਣਿਆਂ ਨੂੰ ਆਪਾਂ ਬਹੁਤ ਵਧੀਆ ਇਹਨਾਂ ਨੂੰ ਬਣਾ ਸਕਦੇ ਆ ਤੇ ਮਸਾਲੇ ਦੇ ਨਾਲ ਬਹੁਤ ਵਧੀਆ ਲਿਪਟੇ ਹੁੰਦੇ ਆ। ਤੇ ਹੁਣ ਅਸੀਂ ਇਹਨੂੰ ਚੈੱਕ ਕਰ ਲਵਾਂਗੇ ਚਣਿਆਂ ਨੂੰ। ਤੇ ਆਹ ਵੇਖ ਦੇਖ ਸਕਦੇ ਚਣੇ ਪੂਰੇ ਵਧੀਆ ਗਲ ਗਏ ਆ। ਚਣਿਆਂ ਨੂੰ ਆਪਾਂ ਥਾਲੀ ਵਿੱਚ ਪਾ ਦੇਵਾਂਗੇ। ਤੇ ਚਣਿਆਂ ਤੇ ਆਪਾਂ ਕੜਾਹ ਨੂੰ ਇੱਕੋ ਜਗ੍ਹਾ ਤੇ ਆਪਾਂ ਸਰਵ ਕਰਾਂਗੇ। ਹੁਣ ਅਸੀਂ ਕੜਾਹ ਨੂੰ ਪਾ ਦੇਵਾਂਗੇ। ਕੜਾਹ ਨੂੰ ਅਸੀਂ ਨਰਮ ਨਰਮ ਹੀ ਬਣਾਇਆ ਸੀ, ਨਰਮ ਨਰਮ ਬਹੁਤ ਟੇਸਟ ਲੱਗਦਾ ਆ।
ਜੇ ਤੁਹਾਨੂੰ ਮੇਰੇ ਕੜਾਹ Pangoor ਦੀ ਭੰਡਾਰੇ ਵਾਲੀ ਰੈਸਪੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਕੜਾਹ Pangoor ਦੇਖ ਸਕਦੇ, ਬਹੁਤ ਵਧੀਆ ਕੜਾਹ Pangoor ਬਣ ਕੇ ਤਿਆਰ ਹੋਇਆ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।